ਬਹੁਤ ਵਧੀਆ ਲੱਗਿਆ ਜੀ ਪਿੰਡ ਵਿੱਚ ਪਹੁੰਚ ਕੇ ਜੀ। ਹਾਂਜੀ, ਉਹ ਆਪਣੇ ਹੈਲੀ ਕ੍ਰੈਸ਼ ਹੋ ਗਿਆ ਸੀਗਾ ਜੀ ਤੇ ਉਹਦੇ ਵਿੱਚ ਪਾਇਲਟ ਕੱਢੇ ਸੀਗੇ ਜੀ ਆਪਾਂ ਨੇ ਜੀ।
ਜੀ।
ਦੋ ਪਾਇਲਟ ਸੀਗੇ ਜੀ। ਹਾਂਜੀ।
ਦੋ ਪਾਇਲਟ।
ਹਾਂਜੀ।
ਉਹਨਾਂ ਦੀ ਜਾਨ ਬਚਾਈ ਤੁਸੀਂ।
ਹਾਂਜੀ।
ਇਸ ਚੀਜ਼ ਦਾ ਮਾਣ ਤੁਹਾਨੂੰ ਤੇ ਤੁਹਾਡੇ ਪਿੰਡ ਨੂੰ ਵੀ ਮਾਣ ਹੈ ਜੀ।
ਹਾਂਜੀ, ਸਾਰਿਆਂ ਨੂੰ ਜੀ।
ਡਿਊਟੀ ਉਹਨਾਂ ਦੀ ਅਰੁਣਾਚਲ ਪ੍ਰਦੇਸ਼ ਦੇ ਵਿੱਚ ਸੀਗੀ ਤੇ ਇੱਕ ਹੈਲੀਕਾਪਟਰ ਕ੍ਰੈਸ਼ ਹੋ ਗਿਆ ਸੀਗਾ। ਉਸ ਦੇ ਦੌਰਾਨ ਉਹਨਾਂ ਨੇ ਦੋ ਅਫਸਰਾਂ ਦੀ ਜਾਨ ਬਚਾਈ ਸੀਗੀ। ਉਸ ਦੇ ਚੱਕਰ ਉਹਨਾਂ ਨੂੰ ਵੀਰਤਾ ਸਨਮਾਨ ਮਿਲਿਆ ਗਾ ਸੈਨਾ ਮੈਡਲ।
ਸੈਨਾ ਮੈਡਲ ਪ੍ਰਾਪਤ ਕਰਕੇ ਆਪਣੇ ਪਿੰਡ ਪਹੁੰਚਿਆ ਪੰਜਾਬ ਦਾ ਇਹ ਫੌਜੀ ਜਵਾਨ। ਪਿਛਲੇ ਦਿਨੀ ਕ੍ਰੈਸ਼ ਹੋਏ ਜਹਾਜ਼ ਦੇ ਦੌਰਾਨ ਦੋ ਵੱਡੇ ਅਫਸਰਾਂ ਦੀ ਬਚਾਈ ਸੀ ਜਾਨ ਤੇ ਅੱਜ ਪਿੰਡ ਪਹੁੰਚਣ ਤੇ ਪਿੰਡ ਵਾਸੀਆਂ ਨੇ ਢੋਲ ਬਾਜੇ ਵਜਾ ਕੇ ਇਸ ਫੌਜੀ ਜਵਾਨ ਦਾ ਸਵਾਗਤ ਕੀਤਾ ਹੈ। ਤੁਹਾਨੂੰ ਦੱਸ ਦਈਏ ਕਿ ਦਿੜਬਾ ਦਾ ਰਹਿਣ ਵਾਲਾ ਨਾਇਕ ਹਰਦੀਪ ਸਿੰਘ ਅੱਜ ਆਰਮੀ ਮੈਡਲ ਹਾਸਲ ਕਰਕੇ ਆਪਣੇ ਪਿੰਡ ਪਹੁੰਚਿਆ ਤੇ ਪਿੰਡ ਪਹੁੰਚਣ ਤੇ ਮਾਂ ਨੇ ਆਪਣੇ ਪੁੱਤ ਦਾ ਮੱਥਾ ਚੁੰਮ ਕੇ ਉਸ ਨੂੰ ਵਧਾਈ ਦਿੱਤੀ ਹੈ, ਕਿਉਂਕਿ ਇਸ ਫੌਜੀ ਜਵਾਨ ਹਰਦੀਪ ਸਿੰਘ ਨੇ ਪਿਛਲੇ ਦਿਨੀ ਅਰੁਣਾਚਲ ਪ੍ਰਦੇਸ਼ ਦੇ ਵਿੱਚ ਇੱਕ ਸੈਨਾ ਦਾ ਜਹਾਜ਼ ਕ੍ਰੈਸ਼ ਹੋ ਗਿਆ ਸੀ ਤੇ ਜਿਸ ਦੇ ਵਿੱਚ ਇਸਨੇ ਦੋ ਵੱਡੇ ਅਫਸਰਾਂ ਦੀ ਜਾਨ ਬਚਾਈ ਸੀ ਤੇ ਜਿਸ ਕਰਕੇ ਇਸ ਨੂੰ ਸੈਨਾ ਮੈਡਲ ਦੇ ਨਾਲ ਸਨਮਾਨਿਤ ਕੀਤਾ ਸੀ ਤੇ ਅੱਜ ਜੱਦੀ ਪਿੰਡ ਪਹੁੰਚਣ ਤੇ ਢੋਲ ਬਾਜਿਆਂ ਦੇ ਨਾਲ ਤੇ ਹਾਰ ਪਾ ਕੇ ਇਸ ਦਾ ਸਵਾਗਤ ਕੀਤਾ ਹੈ।
ਹਾਸਲ ਕਰਕੇ ਕਿਹੋ ਜਿਹਾ ਮਾਣ ਸਨਮਾਨ ਮਿਲਿਆ, ਕਿੰਨਾ ਕੁ ਸਵਾਗਤ ਵੱਡਾ ਕੀਤਾ ਗਿਆ?
ਬਹੁਤ ਵਧੀਆ ਲੱਗਿਆ ਜੀ ਪਿੰਡ ਵਿੱਚ ਪਹੁੰਚ ਕੇ ਜੀ। ਸਾਰਿਆਂ ਦਾ ਮੇਰੇ ਵੱਲੋਂ ਤੇ ਮੇਰੇ ਪਰਿਵਾਰ ਵੱਲੋਂ ਸਾਰੇ ਪਿੰਡ ਵਾਸੀਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਜੋ ਵੀ ਪਹੁੰਚਿਆ ਇੱਥੇ। ਹਾਂਜੀ, ਬਹੁਤ ਖੁਸ਼ੀ ਹੋਈ।
ਕਿੰਨਾ ਸਮਾਂ ਹੋ ਗਿਆ ਵੀਰ ਜੀ ਤੁਹਾਨੂੰ ਜੌਬ ਤੇ ਗਿਆ?
ਮੈਨੂੰ 14 ਸਾਲ ਹੋ ਗਏ।
ਤੇ ਜੇ ਉੱਥੇ ਜੌਬ ਜਦੋਂ ਤੁਸੀਂ ਕੀਤੀ ਤਾਂ ਕਿਸ ਤਰ੍ਹਾਂ ਦਾ ਮਨ ਦੇ ਵਿੱਚ ਬਲਬਲੇ ਵੀ ਉੱਠਦੇ ਸੀਗੇ ਕਿ ਪਿੰਡ ਦੀ ਯਾਦ ਵੀ ਆਉਂਦੀ ਸੀ ਤੁਹਾਨੂੰ?
ਇਹ ਤਾਂ ਹੁੰਦੀ ਹੈ ਜੀ, ਪਿੰਡ ਦਾ ਮਿਸ ਕਰਦੀ ਹੈ ਹਰੇਕ ਬੰਦਾ ਜੀ।
ਹਾਂ, ਤੇ ਫਿਰ ਉੱਥੇ ਜਾ ਕੇ ਤੁਸੀਂ ਕੀ ਉਪਲਬਧੀ ਇਹੋ ਜਿਹੀ ਹਾਸਲ ਕੀਤੀ ਕਿ ਜਿਹੜਾ ਹੈਗਾ ਸਰਕਾਰ ਨੂੰ ਜਾਂ ਤੁਹਾਡੇ ਮਹਿਕਮੇ ਨੂੰ ਤੁਹਾਨੂੰ ਮੈਡਲ ਦੇਣਾ ਪਿਆ?
ਹਾਂਜੀ, ਉਹ ਆਪਣੇ ਹੈਲੀ ਕ੍ਰੈਸ਼ ਹੋ ਗਿਆ ਸੀਗਾ ਜੀ ਤੇ ਉਹਦੇ ਵਿੱਚ ਪਾਇਲਟ ਕੱਢੇ ਸੀਗੇ ਜੀ ਆਪਾਂ ਨੇ ਜੀ।
ਜੀ।
ਦੋ ਪਾਇਲਟ ਸੀਗੇ ਜੀ। ਹਾਂਜੀ।
ਦੋ ਪਾਇਲਟ।
ਹਾਂਜੀ।
ਉਹਨਾਂ ਦੀ ਜਾਨ ਬਚਾਈ ਤੁਸੀਂ।
ਹਾਂਜੀ।
ਇਸ ਚੀਜ਼ ਦਾ ਮਾਣ ਤੁਹਾਨੂੰ ਤੇ ਤੁਹਾਡੇ ਪਿੰਡ ਨੂੰ ਵੀ ਮਾਣ ਹੈ ਜੀ।
ਹਾਂਜੀ, ਸਾਰਿਆਂ ਨੂੰ ਜੀ।
ਅੱਜ ਤੁਹਾਡੇ ਪਤੀ ਜਿਹੜੇ ਹੈਗੇ ਨੇ ਬਹੁਤ ਇੱਕ ਵੱਡਾ ਮੈਡਲ, ਵਿਸ਼ਿਸ਼ਟ ਮੈਡਲ ਜਿੱਤ ਕੇ ਲੈ ਕੇ ਆਏ ਨੇ, ਹਾਸਲ ਕੀਤਾ ਉਹਨਾਂ ਨੇ।
ਗਗਨਪ੍ਰੀਤ ਕੌਰ ਜੀ।
ਅੱਜ ਕਿਹੋ ਜਿਹਾ ਸਵਾਗਤ ਪਿੰਡ ਦੇ ਵਿੱਚ ਹੋਇਆ?
ਬਹੁਤ ਵਧੀਆ ਜੀ, ਤੇ ਜਦੋਂ ਦੇ ਚੱਲੇ ਅਸੀਂ ਸਾਨੂੰ ਕਾਲ ਆ ਰਹੇ ਨੇ, ਸਾਡਾ ਬਹੁਤ ਵਧੀਆ ਸਵਾਗਤ ਕਰਿਆ, ਉਹਦੇ ਲਈ ਬਹੁਤ ਬਹੁਤ ਧੰਨਵਾਦ ਸਾਰੇ ਪਿੰਡ ਦਾ ਤੇ ਸਾਰੇ ਇਹਨਾਂ ਦੇ ਫਰੈਂਡਾਂ ਦਾ। ਸਾਨੂੰ ਬਹੁਤ ਵਧੀਆ ਜੀ।
ਕਿਹੋ ਜਿਹਾ ਮਾਹੌਲ ਬਣਿਆ ਹੋਇਆ ਪਿੰਡ ਦੇ ਵਿੱਚ? ਪ੍ਰਾਊਡ ਫੀਲ ਹੁੰਦਾ ਤੁਹਾਨੂੰ?
ਹਾਂਜੀ, ਬਹੁਤ ਜ਼ਿਆਦਾ।
ਬੱਚੇ ਨੂੰ ਵੀ ਤੁਸੀਂ ਦੱਸਿਆ ਹੋਣਾ ਕਿ ਬੱਚੇ ਨਾਲ ਕੋਈ ਗੱਲ ਕੀਤੀ ਤੁਸੀਂ ਕਿ ਵੀ ਇੰਨਾ ਵੱਡਾ ਮੈਡਲ ਮਿਲੇਗਾ, ਕੋਈ ਬੱਚੇ ਨੂੰ ਦੱਸਿਆ ਹੋਣਾ, ਬੱਚੇ ਨੂੰ ਖੁਸ਼ੀ ਮਹਿਸੂਸ ਕੀਤੀ?
ਹਾਂਜੀ, ਇਹ ਬਹੁਤ ਖੁਸ਼ ਹੈ ਜੀ, ਪਾਪਾ ਪਾਪਾ ਹੀ ਕਰੀ ਜਾ ਰਹੀ ਉਦੋਂ ਦੀ।
ਤੇ ਅੱਜ ਸਾਡੇ ਪਿੰਡ ਦੇ ਨਾਇਕ ਹਰਦੀਪ ਸਿੰਘ ਸੈਨਾ ਮੈਡਲ ਪ੍ਰਾਪਤ ਕਰਕੇ ਪਿੰਡ ਦੇ ਵਿੱਚ ਆਏ ਨੇਗੇ। ਸਾਰੇ ਪਿੰਡ ਨੇ ਉਹਨਾਂ ਦਾ ਬਹੁਤ ਸਹਿਯੋਗ ਕਰਿਆ ਜੀ। ਸਹਿਯੋਗ ਕਰਨ ਵਾਸਤੇ ਸਾਰਿਆਂ ਨੇ ਹੁੰਮ ਹੁਮਾ ਕੇ ਪਹੁੰਚੇ ਉਹਨਾਂ ਦੇ ਸਵਾਗਤ ਵਾਸਤੇ ਤੇ ਸਾਰਿਆਂ ਨੂੰ ਉਹਨਾਂ ਦੇ ਘਰ ਤੱਕ ਲੈ ਕੇ ਆਂਗੇ ਬਾਜੇ ਢੋਲ ਵਜਾ ਕੇ ਜੀ।
ਕਿੰਨਾ ਕੁ ਉਤਸ਼ਾਹ ਲੋਕਾਂ ਦੇ ਵਿੱਚ ਦੇਖਣ ਨੂੰ ਮਿਲਿਆ ਪਿੰਡ ਵਾਸੀਆਂ?
ਬਹੁਤ ਜ਼ਿਆਦਾ ਉਤਸ਼ਾਹ ਹੈ ਜੀ। ਸਾਰਾ ਪਿੰਡ ਇੱਕ ਹੋ ਕੇ ਸਾਰੇ ਪਹੁੰਚੇ ਸੀਗੇ, ਸਾਰਿਆਂ ਨਾਲ ਲੈ ਕੇ ਇਕੱਠੇ ਹੋ ਕੇ ਉਹਨਾਂ ਦੇ ਘਰ ਤੱਕ ਗਏ ਨੇਗੇ।
ਕਿੱਥੇ ਡਿਊਟੀ ਸੀ ਵੀਰ ਜੀ ਦੀ?
ਡਿਊਟੀ ਉਹਨਾਂ ਦੀ ਅਰੁਣਾਚਲ ਪ੍ਰਦੇਸ਼ ਦੇ ਵਿੱਚ ਸੀਗੀ ਤੇ ਇੱਕ ਹੈਲੀਕਾਪਟਰ ਕ੍ਰੈਸ਼ ਹੋ ਗਿਆ ਸੀਗਾ, ਉਸ ਦੇ ਦੌਰਾਨ ਉਹਨਾਂ ਨੇ ਦੋ ਅਫਸਰਾਂ ਦੀ ਜਾਨ ਬਚਾਈ ਸੀਗੀ। ਉਸ ਦੇ ਚੱਕਰ ਉਹਨਾਂ ਨੂੰ ਵੀਰਤਾ ਸਨਮਾਨ ਮਿਲਿਆ ਗਾ ਸੈਨਾ ਮੈਡਲ।
ਕਿਸ ਤਰ੍ਹਾਂ ਦੇਖਦੇ ਹੋ ਇਸ ਸਨਮਾਨ ਨੂੰ, ਕਿਵੇਂ ਦੇਖਦੇ ਹੋ, ਕਿੱਡੀ ਕੁ ਉਪਲਬਧੀ ਤੁਸੀਂ ਇਸ ਚੀਜ਼ ਨੂੰ ਦੇਖਦੇ ਹੋ?
ਇਹ ਸਨਮਾਨ ਬਹੁਤ ਵੱਡਾ ਜੀ। ਸਾਡੇ ਪਿੰਡ ਦੇ ਵਿੱਚ ਘੱਟੋ ਘੱਟ 80-90 ਫੌਜੀ ਨੇਗੇ ਤੇ ਜਿਹੜਾ ਇਹ ਸੈਨਾ ਮੈਡਲ ਮਿਲਿਆ ਗਾ, ਸਾਡੇ ਪਿੰਡ ਦੇ ਵਿੱਚ ਲਗਭਗ ਪਹਿਲੀ ਪ੍ਰਾਪਤੀ ਹੈ ਜੀ। ਇਹ ਪਹਿਲਾ ਮੈਡਲ ਮਿਲਿਆ ਉਹਨਾਂ ਨੂੰ ਸੈਨਾ ਮੈਡਲ।
ਜਸਵੰਤ ਹੈ ਜੀ।
ਅੱਜ ਜਸਵੰਤ ਜੀ, ਤੁਹਾਡੇ ਬੇਟੇ ਨੂੰ ਅੱਜ ਜਿਹੜਾ ਹੈਗਾ ਮੈਡਲ ਮਿਲਿਆ ਹੈਗਾ, ਉਸ ਕਰਕੇ ਤੋਂ ਸਵਾਗਤ ਕੀਤਾ ਗਿਆ, ਕਿਵੇਂ ਦੇਖਦੇ ਹੋ?
ਧੰਨਵਾਦ, ਅਸੀਂ ਵਧੀਆ ਦੇਖ ਰਹੇ ਹਾਂਗੇ, ਵਧੀਆ ਚੱਲ ਰਿਹਾ ਪ੍ਰੋਗਰਾਮ, ਵਧੀਆ ਕਰਿਆ ਸਾਡੇ ਪਿੰਡ ਨੇ। ਹਾਂ, ਸਾਰੇ ਪਿੰਡ ਦਾ ਧੰਨਵਾਦ।
ਤੁਹਾਨੂੰ ਮਾਣ ਹੈ ਤੁਹਾਡੇ ਪੁੱਤ ਤੇ?
ਹਾਂ, ਸਾਨੂੰ ਮਾਣ ਹੈ ਵੀ ਤਰੱਕੀ ਕਰੀਏ, ਮੈਂ ਮਾਣ ਹੈ ਸਾਨੂੰ।
ਉਹਨਾਂ ਨੂੰ ਸੈਨਾ ਵਿਸ਼ਿਸ਼ਟ ਮੈਡਲ ਦੇ ਨਾਲ ਜਿਹੜਾ ਸਨਮਾਨਿਤ ਕੀਤਾ ਗਿਆ, ਬਹੁਤ ਮਾਣ ਵਾਲੀ ਗੱਲ ਆ। ਮੈਂ ਇੱਥੋਂ ਪਤਾ ਲੱਗਦਾਗਾ ਕਿ ਸਾਡੇ ਜਿਹੜੇ ਸਾਡੇ ਇਲਾਕੇ ਦੇ ਬੱਚੇ ਨੇ ਜਾਂ ਪੰਜਾਬ ਦੇ ਬੱਚੇ ਨੇਗੇ, ਉਹ ਸੈਂਟਰ ਦੇ ਵਿੱਚ ਕੇਂਦਰੀ ਸਰਵਿਸ ਦੇ ਅੰਦਰ ਜਾਂ ਮਿਲਟਰੀ ਦੇ ਅੰਦਰ, ਫੌਜ ਦੇ ਅੰਦਰ ਕਿਸ ਤਰ੍ਹਾਂ ਦੀ ਆਪਣੀ ਭੂਮਿਕਾ ਨਿਭਾਉਂਦੇ ਨੇਗੇ। ਸੋ ਮੈਂ ਸਮਝਦਾ ਪੰਜਾਬ ਨੇ ਹਮੇਸ਼ਾ ਹੀ ਮੋਹਰੀ ਰੋਲ ਅਦਾ ਕੀਤਾ। ਜਦੋਂ ਵੀ ਕਿਤੇ ਸਰਹੱਦ ਦੇ ਉੱਤੇ ਲੋੜ ਪਈ ਆ, ਪੰਜਾਬ ਦੇ ਨੌਜਵਾਨਾਂ ਨੇ ਆਪਣੀ ਜਾਨ ਦੀ ਪਰਵਾਹ ਨਾ ਕੀਤਿਆਂ ਜਿਹੜੀ ਹੈਗੀ ਆ ਉਹ ਸਟੇਟ ਦੀ ਜਾਂ ਸਾਡੇ ਸੈਂਟਰ ਦੀ ਜਾਂ ਸਾਡੇ ਦੇਸ਼ ਦੀ ਜਿਹੜੀ ਆ ਉਹ ਰੱਖਿਆ।